ਪਿੰਡ ਦੇ ਵਿੱਚ ਉਹ ਜਦੋਂ ਵੀ ਸਾਡੇ ਪਿੰਡ ਦਾ ਕੋਈ ਵੀ ਇੱਥੇ ਵੈਲਫੇਅਰ ਸੁਸਾਇਟੀ ਚੱਲਦੀ ਹੈ, ਜਦੋਂ ਵੀ ਉਹ ਜਾਂਦੇ ਆ, ਉਹ ਉਹਨਾਂ ਦੀ ਮਦਦ ਕਰਦੇ ਆ। ਇੱਦਾਂ ਨਹੀਂ ਹੈਗਾ ਮਤਲਬ ਉਹ ਥੋੜ੍ਹਾ ਜਿਹਾ ਉਹਦਾ ਤੁਹਾਨੂੰ ਪਤਾ ਵੀ ਉਹਦੀ ਲਾਈਫ ਥੋੜ੍ਹੀ ਬਿਜ਼ੀ ਹੋਣ ਕਰਕੇ ਥੋੜ੍ਹਾ ਜਿਹਾ ਪਿੰਡ ਘੱਟ ਆ ਹੁੰਦਾ। ਉੱਦਾਂ ਤਾਂ ਮਤਲਬ ਉਹ ਫੋਨ ਵਗੈਰਾ 'ਤੇ ਮਿਲਦੇ ਗਿਲਦੇ।
ਉਹ ਤਾਂ ਮੈਂ ਕਦੀ ਦੇਖਿਆ ਹੀ ਨਹੀਂ। ਮੈਂ ਕਹਿੰਦਾ ਝੂਠ ਬੋਲਦਾ, ਐਵੇਂ ਝੂਠ ਬੋਲੀ ਜਾਈ ਹੈ। ਤੇ ਮੁੰਡਿਆਂ ਨੇ ਦੇਖਿਆ ਹੋਊਗਾ, ਮੈਂ ਤਾਂ ਹਾਲੇ ਤੱਕ ਦੇਖਿਆ ਨਹੀਂ ਕਦੇ ਉਹ ਦਲਜੀਤ।
ਗਲੀਆਂ ਦੇ ਵਿੱਚ ਸਾਰੀਆਂ ਲਗਭਗ ਇੰਟਰਲੋਕ ਟਾਈਲਾਂ ਲੱਗ ਚੁੱਕੀਆਂ ਤੇ ਕੁਛ ਇੱਕ ਥੋੜ੍ਹਾ ਜਿਹਾ ਪੋਰਸ਼ਨ ਰਹਿੰਦਾ ਹੈਗਾ, ਉਹ ਇੱਟਾਂ ਦਾ ਹੈਗਾ ਆ ਜੀ ਸੜਕਾਂ 'ਤੇ, ਅਤੇ ਉਹਦੇ ਵੀ ਬਾਰੇ ਵਿੱਚ ਵੀ ਅਗਲੇ 5 ਸਾਲਾਂ ਦੌਰਾਨ ਮੈਂ ਸਮਝਦਾ।
ਮੁਕੰਮਲ ਨਹੀਂ ਹੋਇਆ, ਥੋੜ੍ਹਾ ਬਹੁਤਾ ਹੋਇਆ। ਆਹ ਸੜਕ ਆ ਜਿਹੜੀ ਇੱਧਰਲੀ ਹੈ ਕਿ ਨਹੀਂ, ਇਹ 'ਤੇ ਸੀਵਰੇਜ ਪਾਇਆ ਤੇ ਬਾਕੀ ਇੱਧਰਲੀ ਰਹਿੰਦੀ ਆ, ਪੂਰਾ ਨਹੀਂ ਹੋਇਆ, ਕੰਪਲੀਟ ਨਹੀਂ ਹੋਇਆ ਸੀਵਰੇਜ ਦਾ।
ਉਹ ਫਿਰ ਇੱਦਾਂ ਹੋ ਜਾਂਦਾ ਭਾਜੀ, ਜਦੋਂ ਵੀ ਉਹ ਆਉਂਦੇ ਆ, ਉਹ ਚੱਕਰ ਕੀ ਪੈਂਦਾ ਵੀ ਹੱਲੇ ਉਹ ਆਣ ਕੇ ਖੜ੍ਹੇ ਹੁੰਦੇ ਆ, ਜਦੋਂ ਸਾਡੇ ਤੱਕ ਤਾਂ ਮੌਕਾ ਹੀ ਨਹੀਂ ਘਰ ਦੀ ਗੱਲ ਹੋਣ ਦਾ, ਜਦ ਤੱਕ ਇੰਨਾ ਕੁ ਇਕੱਠ ਹੋ ਜਾਂਦਾ। ਇੱਕ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦਾ ਜ਼ਮਾਨਾ ਕਰਕੇ ਇੱਕ ਦੂਜੇ ਨੂੰ ਲੋਕ ਦੱਸ ਦਿੰਦੇ ਪਿੰਡ ਆ ਗਿਆ, ਪਿੰਡ ਆ ਗਿਆ, ਉਹਦੇ ਕਰਕੇ ਲੋਕੀ ਇੰਨੇ ਇਕੱਠੇ ਹੋ ਜਾਂਦੇ। ਤੇ ਉਹ ਤਾਂ ਹੁਣ ਇੱਦਾਂ ਹੋ ਜਾਂਦਾ ਵੀ ਜਦੋਂ ਕੋਈ ਵੀ ਆਉਂਦਾ ਰੱਛੇ ਹੀ ਇੰਨਾ ਪੈ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇੱਕ ਵਾਰ ਫਿਰ ਤੋਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਪੰਜਾਬੀ ਸਟਾਰ ਦੇ ਪਿੰਡ। ਇਸ ਸਮੇਂ ਅਸੀਂ dosanjh kala ਦੇ ਵਿੱਚ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ DILJIT DOSANJH ਦੇ ਘਰ ਦੀਆਂ ਤਸਵੀਰਾਂ ਨੇ। ਬਿਲਕੁਲ dosanjh kala ਦੇ ਵਿੱਚ ਜਿਹੜਾ DILJIT DOSANJH ਦਾ ਘਰ ਹੈ, ਪੰਜਾਬੀ ਸਿੰਗਰ ਨੇ ਔਰ ਉਹਨਾਂ ਨੇ ਬਾਲੀਵੁੱਡ ਤੋਂ ਲੈ ਕੇ ਬਾਲੀਵੁੱਡ ਇੰਡਸਟਰੀ ਤੱਕ ਜਿਹੜਾ ਸਫ਼ਰ ਆਪਣਾ ਬਹੁਤ ਹੀ ਖੂਬੀ ਦੇ ਨਾਲ ਕੀਤਾ ਹੈ। ਔਰ ਇਸ ਸਮੇਂ ਜਿਹੜਾ DILJIT DOSANJH ਕਈ ਮਹੀਨਿਆਂ ਤੋਂ ਇੱਥੇ ਨਹੀਂ ਆਏ ਨੇ, ਲੇਕਿਨ ਪਿੰਡ ਦੀ ਅਸੀਂ ਅਗਰ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਪਿੰਡ ਦੀ ਡਿਵੈਲਪਮੈਂਟ ਕਿਤੇ ਹੋਈ ਹੈ ਤੇ ਕਿਤੇ ਅਜੇ ਹੋਣ ਵਾਲੀ ਹੈ। ਇੱਕ ਪਾਸੇ ਦੇਖ ਸਕਦੇ ਹੋ ਪੁਰਾਣੀ ਪਿੰਡ ਦੀ ਇਹ ਸੜਕ ਹੈ ਜਿਹੜੀ ਇੱਟਾਂ ਨਾਲ ਬਣਾਈ ਗਈ ਹੈ ਔਰ ਦੂਸਰੀ ਇੱਕ ਸੜਕ ਹੈ ਜਿਹੜੀ ਟਾਈਲਸ ਜਿੱਤੇ ਲਗਾਈਆਂ ਗਈਆਂ ਨੇ। ਔਰ ਇਹ ਪਿੰਡ ਦਾ ਉਹ ਪੁਰਾਣਾ ਦਰਵਾਜ਼ਾ ਹੈ ਜਿੱਥੋਂ ਦੀ ਲੋਕ ਆਉਂਦੇ ਜਾਂਦੇ ਸੀਗੇ, ਕਿਉਂਕਿ ਅਸੀਂ ਬਜ਼ੁਰਗਾਂ ਨਾਲ ਇਸ ਬਾਰੇ ਜਦੋਂ ਪੁੱਛਿਆ ਸੀ ਤੇ ਉਹਨਾਂ ਨੇ ਦੱਸਿਆ ਕਿ ਇਹੀ ਪਹਿਲਾ ਦਰਵਾਜ਼ਾ ਸੀ ਪਿੰਡ ਦਾ ਜਿੱਥੋਂ ਦੀ ਲੋਕਾਂ ਦਾ ਆਉਣਾ ਜਾਣਾ ਹੁੰਦਾ ਸੀ। ਔਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਉਹਨਾਂ ਦੇ ਪਿੰਡ ਦੀਆਂ, ਉਹਨਾਂ ਦੇ ਗਲੀ ਦੀਆਂ, ਜਿੱਥੇ ਕਿ ਡਿਵੈਲਪਮੈਂਟ ਕਿਤੇ ਨਾ ਕਿਤੇ ਹੋਈ ਹੈ ਔਰ ਕਿਤੇ ਡਿਵੈਲਪਮੈਂਟ ਹੋਣ ਵਾਲੀ ਵੀ ਹੈ। ਔਰ ਤੁਹਾਨੂੰ ਜਿਹੜਾ ਘਰ ਦਿਖਾ ਰਹੇ ਹਾਂ ਉਹ ਇਸ ਸਮੇਂ DILJIT DOSANJH ਦਾ ਘਰ ਹੈ। ਉਹਨਾਂ ਦੇ ਘਰ ਇਸ ਸਮੇਂ ਲੋਕ ਲੱਗੇ ਨੇ ਪਿਛਲੇ ਕਈ ਮਹੀਨਿਆਂ ਤੋਂ, ਜਿਹੜਾ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਇੱਥੇ ਨਹੀਂ ਨੇ, ਉਹ ਵੀ ਵਿਦੇਸ਼ ਨੇ ਇਸ ਸਮੇਂ। ਤੇ ਇੱਥੇ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ, ਉਹਨਾਂ ਦਾ ਕੀ ਕੁਝ ਕਹਿਣਾ ਹੈ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ, ਠੀਕ ਠਾਕ ਹੈ।
ਅਸੀਂ ਪਿੰਡ ਆਏ ਸੀਗੇ ਕਿਉਂਕਿ ਸਾਡਾ ਪ੍ਰੋਗਰਾਮ ਚੱਲਦਾ ਹੈ ਪੰਜਾਬੀ ਸਟਾਰ ਦੇ ਪਿੰਡ, ਤੇ ਜਿਹੜੇ ਹਾਲਾਤ ਨੇ ਇਸ ਸਮੇਂ ਪਿੰਡ ਦੇ ਉਹ ਕਿਹੋ ਜਿਹੇ ਨੇ, ਤੇ ਕਿਉਂਕਿ ਇੱਕ ਮਸ਼ਹੂਰ ਪੰਜਾਬੀ ਸਿੰਗਰ ਦਾ ਇਹ ਪਿੰਡ ਹੈ, ਕਿਉਂਕਿ ਜਿੱਥੇ ਉਹਨੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਆਪਣਾ ਸਮੇਂ ਇੱਥੇ ਕੱਟਿਆ ਸੀਗਾ, ਤੇ ਕਿਵੇਂ ਦਾ, ਇੱਕ ਤਾਂ ਪਹਿਲਾਂ DILJIT DOSANJH ਬਾਰੇ ਦੱਸ ਦਿਓ ਕਿ ਕਿਵੇਂ ਦੇ ਉਹ ਸਨ ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀ ਉਹਨਾਂ ਦਾ ਕਿਵੇਂ ਦਾ ਪਿੰਡ ਵਾਲਿਆਂ ਦੇ ਨਾਲ ਰਾਬਤਾ ਰਹਿੰਦਾ ਸੀ?
DILJIT DOSANJH ਬਚਪਨ ਤੋਂ ਲੈ ਕੇ ਇੱਥੇ ਪਿੰਡ 'ਚ ਹੀ ਰਿਹਾ, ਪੜ੍ਹਦਾ ਰਿਹਾ ਢਾਹਾਂ ਕਲੇਰਾਂ, ਗੁਰੂ ਨਾਨਕ ਮਿਸ਼ਨ ਸਕੂਲ ਹੈ। ਅਤੇ ਪੜ੍ਹਾਈ, ਸਕੂਲ ਦੀ ਪੜ੍ਹਾਈ ਕਰਨ ਤੋਂ ਬਾਅਦ ਫਿਰ ਉਹ ਆਪਣੀ ਮੰਮੀ ਦੇ ਨਾਲ ਲੁਧਿਆਣੇ ਰਿਹਾਇਸ਼ ਕਰ ਲਈ ਸੀਗੀ। ਉਹਨਾਂ ਦੇ ਡੈਡੀ ਪੰਜਾਬ ਰੋਡ ਵਿੱਚ ਬਤੌਰ ਅੱਡਾ ਇੰਚਾਰਜ ਰਿਟਾਇਰ ਹੋਏ ਆ। ਉਹ ਪਹਿਲਾਂ ਤਾਂ ਇੱਥੇ ਹੀ ਰਹਿੰਦੇ ਰਹੇ ਆ, ਘਰ 'ਚ ਹੀ ਇਸੇ 'ਚ ਹੀ, ਅਤੇ ਹੁਣ ਇਸ ਵੇਲੇ ਉਹ ਇੰਗਲੈਂਡ ਗਏ ਹੋਏ ਆ। ਹੁਣ ਇਸ ਵੇਲੇ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਰਹਿ ਰਹੀ ਅਤੇ ਇਸ ਕਰਕੇ ਉਹ ਉੱਥੇ ਆਪਣੇ ਰਿਸ਼ਤੇਦਾਰਾਂ ਕੋਲ ਗਏ ਹੋਏ ਆ। ਅਤੇ ਦਿਲਜੀਤ ਵੀ ਕਦੀ ਕਦਾਈ ਪਿੰਡ ਗੇੜਾ ਮਾਰ ਲੈਂਦਾ ਹੈਗਾ। 2022 'ਚ ਆਇਆ ਸੀ ਇੱਥੇ, ਸਾਰਿਆਂ ਨੂੰ ਮਿਲ ਕੇ ਗਿਆ ਸੀਗਾ ਕੁਛ ਸਮੇਂ ਲਈ, ਇੱਕ ਲਗਭਗ ਅੱਧਾ ਕੁ ਘੰਟਾ ਰੁਕਿਆ ਸੀਗਾ। ਅਤੇ ਵੈਸੇ ਇੱਥੇ dosanjh kala ਪਿੰਡ ਦੇ ਵਿੱਚ ਆਪਣੇ dosanjh kala welfare society ਬਣੀ ਹੋਈ ਆ, ਉਹਨੂੰ ਮਤਲਬ ਦਿਲਜੀਤ ਵੱਲੋਂ ਮਾਲੀ ਮਦਦ ਵੀ ਕਾਫੀ ਆ ਰਹੀ ਆ। ਕਾਫੀ ਉਹਨਾਂ ਦੀ ਮਤਲਬ ਹੌਸਲਾ ਅਫਜ਼ਾਈ ਕਰ ਰਿਹਾ, ਮਦਦ ਕਰ ਰਿਹਾ ਹਰ ਤਰ੍ਹਾਂ ਨਾਲ। ਇਹ ਸਮੇਂ ਸਮੇਂ 'ਤੇ ਜਾ ਕੇ ਉਹਨੂੰ ਮਿਲਦੇ ਵੀ ਰਹੇ ਆ। ਅਤੇ ਪਿੰਡ ਦੀ ਡਿਵੈਲਪਮੈਂਟ ਵਿੱਚ ਵੀ ਇਸ ਸਮੇਂ ਜਿੱਦਾਂ ਸਰਪੰਚ ਸਾਹਿਬ ਹੈਗੇ ਸਾਡੇ ਪਿੰਡ ਦੇ ਸਰਦਾਰ ਮੱਖਣ ਸਿੰਘ, ਰਿਟਾਇਰਡ ਮੈਨੇਜਰ ਹੈ, ਬੈਂਕ ਮੈਨੇਜਰ। ਉਹਨਾਂ ਦੇ ਕਾਰਜਕਾਲ ਦੌਰਾਨ ਹੁਣ ਇਸ 5 ਸਾਲਾਂ ਵਿੱਚ ਪਿੰਡ ਦੀ ਬਹੁਤ ਤਰੱਕੀ ਹੋਈ ਆ। ਉਹਨਾਂ ਨੇ ਮਤਲਬ ਪਿੰਡ ਦੇ ਛੱਪੜਾਂ ਦਾ ਵੀ ਪੱਕੇ ਕਰ ਦਿੱਤੇ ਹੈਗੇ ਆ, ਸੁਧਾਰ ਹੋ ਗਿਆ ਹੈਗਾ। ਇਹ ਸਾਰਾ ਸਿਹਰਾ ਜਾਣੀ ਮਤਲਬ NRI ਵੀਰਾਂ ਨੂੰ ਜਾਂਦਾ ਹੈਗਾ। ਉਹਨਾਂ NRI ਵੀਰਾਂ ਦੀ ਸਹਾਇਤਾ ਦੇ ਨਾਲ ਹੀ ਪਿੰਡ ਦੀ ਡਿਵੈਲਪਮੈਂਟ ਹੋਈ ਆ। ਬਾਕੀ ਗਲੀਆਂ ਦੇ ਵਿੱਚ ਸਾਰੀਆਂ ਲਗਭਗ ਇੰਟਰਲੋਕ ਟਾਈਲਾਂ ਲੱਗ ਚੁੱਕੀਆਂ ਅਤੇ ਕੁਛ ਇੱਕ ਥੋੜ੍ਹਾ ਜਿਹਾ ਪੋਰਸ਼ਨ ਰਹਿੰਦਾ ਹੈਗਾ, ਉਹ ਇੱਟਾਂ ਦਾ ਹੈਗਾ ਆ ਜੀ ਸੜਕਾਂ 'ਤੇ, ਅਤੇ ਉਹਦੇ ਵੀ ਬਾਰੇ ਵਿੱਚ ਵੀ ਅਗਲੇ 5 ਸਾਲਾਂ ਦੌਰਾਨ ਮੈਂ ਸਮਝਦਾ ਵੀ ਸਮਾਂ ਲੱਗੇਗਾ।
ਮਤਲਬ ਸਮਾਂ ਲੱਗੇਗਾ, ਕਿਉਂਕਿ ਹਜੇ ਅਸੀਂ ਦੇਖਿਆ ਆਉਂਦੇ ਹੋਏ ਕਿਤੇ ਇੰਟਰਲੋਕਿੰਗ ਟਾਈਲਸ ਨੇ ਤੇ ਕਿਤੇ ਹਜੇ ਜਿਹੜੀ ਪੁਰਾਣੀ ਜਿਹੜੀ ਸੜਕ ਬਣੀ ਹੈ ਇੱਟਾਂ ਦੇ ਨਾਲ, ਕਾਫੀ ਸਾਲ ਪੁਰਾਣੀ ਸੜਕ ਲੱਗ ਰਹੀ ਹੈ ਉਹ, ਤੇ ਉੱਥੇ ਹਜੇ ਡਿਵੈਲਪਮੈਂਟ ਨਹੀਂ ਹੋਈ, ਔਰ ਨਾਲੀਆਂ ਵਗੈਰਾ ਜਿਹੜਾ ਸੀਵਰੇਜ ਵਗੈਰਾ ਉਸ ਨੂੰ ਲੈ ਕੇ ਵੀ ਸਮੱਸਿਆ।
ਕਾਫੀ ਸਾਰੇ ਉਹ ਸਮੱਸਿਆ ਤਾਂ ਹਰ ਪਿੰਡ ਸ਼ਹਿਰ ਦੇ ਵਿੱਚ ਜਿੱਦਾਂ ਕਹਿ ਲਓ ਬਰਸਾਤ ਦੇ ਮੌਸਮ ਵਿੱਚ ਆਉਂਦੀ ਆ।
ਤਾਂ ਇੱਥੇ ਆਪਣੇ ਪਿੰਡ ਵੀ ਹੈਗੀ ਆ ਅਤੇ ਗਲੀਆਂ ਨਾਲੀਆਂ 'ਚ ਪਾਣੀ ਭਰਦਾ ਆ। ਮੀਂਹ ਦੇ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਬਿਲਕੁਲ ਸਮੱਸਿਆ ਸਮਾਪਤ ਹੋ ਗਈ ਆ, ਫਿਰ ਵੀ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ ਆ। ਗਲੀਆਂ ਨਾਲੀਆਂ ਨੂੰ ਉਹਨਾਂ ਦਾ ਮਤਲਬ ਪ੍ਰੋਗਰਾਮ ਸੀਗਾ ਵੀ ਇਹਨਾਂ ਨੂੰ ਢੱਕਿਆ ਜਾਵੇ। ਕੁਛ ਇੱਕ ਨਾਲੀਆਂ ਪਿੰਡ ਦੀਆਂ ਢੱਕ ਵੀ ਦਿੱਤੀਆਂ ਗਈਆਂ ਆ। ਥੋੜ੍ਹੇ ਜਿਹੇ ਚੜ੍ਹਦੇ ਪਾਸੇ ਪਿੰਡ ਦੇ ਵਿੱਚ ਸੀਵਰੇਜ ਵੀ ਪਾਇਆ ਗਿਆ, ਉਹ ਇਸ ਤੋਂ ਪਹਿਲੀ ਪੰਚਾਇਤ ਦੁਆਰਾ ਪਾਇਆ ਗਿਆ ਸੀਗਾ ਅਤੇ ਇਸ ਪੰਚਾਇਤ ਦੇ ਮੰਨ ਲਓ ਇਹਨਾਂ ਨੇ ਕੀਤਾ ਹੈਗਾ ਆਪਣਾ ਛੱਪੜਾਂ ਦਾ ਕੰਮ ਦੋਨਾਂ ਪਾਸੇ, ਇੱਕ ਲਹਿੰਦੇ ਪਾਸੇ ਛੱਪੜ ਆ, ਇੱਕ ਚੜ੍ਹਦੇ ਪਾਸੇ ਆ। ਤਾਂ ਉਹਨਾਂ ਦੀ ਬਹੁਤ ਡਿਵੈਲਪਮੈਂਟ ਹੋ ਗਈ ਆ ਅਤੇ ਪੱਕੇ ਬਣ ਗਏ ਹੈਗੇ ਆ ਅਤੇ ਲਗਭਗ ਤਿਆਰੀ ਆ, ਥੋੜ੍ਹਾ ਮੋਟਾ ਕੰਮ ਰਹਿੰਦਾ ਹੋਏਗਾ। ਬਾਕੀ ਉਹਦੇ ਵਿੱਚੋਂ ਖੇਤੀਬਾੜੀ ਲਈ ਵਰਤਣ ਵਾਸਤੇ ਮੋਟਰ ਵੀ ਲੱਗ ਗਈਆਂ ਦੋਨੋਂ ਸਾਈਡਾਂ 'ਤੇ।
ਸਰਕਾਰਾਂ ਵੱਲੋਂ ਪਿੰਡ ਲਈ ਕੁਝ ਕੀਤਾ ਗਿਆ ਹੈ?
ਸਰਕਾਰਾਂ ਵੱਲੋਂ ਵੀ ਸਮੇਂ-ਸਮੇਂ 'ਤੇ ਜਿੱਦਾਂ ਗ੍ਰਾਂਟ ਆਉਂਦੀ ਰਹੀ ਆ ਅਤੇ ਉਹਦੀ ਸਹੀ ਵਰਤੋਂ ਹੁੰਦੀ ਰਹੀ ਆ ਅਤੇ ਸਰਪੰਚ ਸਾਹਿਬ ਬੜੀ ਇਮਾਨਦਾਰੀ ਨਾਲ ਜਿੱਦਾਂ ਕਹਿ ਲਓ ਵੀ ਕਰ ਰਹੇ ਆ ਪਿੰਡ ਦੀ ਡਿਵੈਲਪਮੈਂਟ। ਇਹ ਦਰਵਾਜ਼ਾ ਜਿੱਥੇ ਆਪਾਂ ਬੈਠੇ ਹਾਂ, ਇਹ ਵੀ ਹੁਣੇ ਥੋੜ੍ਹੇ ਦਿਨਾਂ ਹੀ ਪਹਿਲਾਂ ਹੀ ਤਿਆਰੀ ਕੀਤੀ ਗਈ ਹੈ ਇਹਦੀ। ਪਿਛਲੇ ਲਗਭਗ 6 ਮਹੀਨੇ ਤੋਂ ਇਹਦੀ ਤਿਆਰੀ ਚੱਲ ਰਹੀ ਸੀ। ਇਸ ਦੇ ਉੱਪਰ ਦੇਸ਼ ਭਗਤ ਯਾਦਗਾਰ ਲਾਇਬ੍ਰੇਰੀ ਹੈ ਅਤੇ ਉੱਥੇ ਕਿਤਾਬਾਂ ਮਿਲਦੀਆਂ ਪਿੰਡ ਵਾਸੀਆਂ ਨੂੰ ਪੜ੍ਹਨ ਲਈ, ਚੱਲ ਰਹੀ ਆ। ਅਤੇ ਇੱਥੇ ਦਰਵਾਜ਼ੇ ਦੇ ਵਿੱਚ ਬਜ਼ੁਰਗ ਬਹਿੰਦੇ ਆ, ਉੱਠਦੇ ਆ, ਖੁਸ਼ੀ ਗਮੀ ਦੇ ਟਾਈਮ 'ਤੇ ਇਹਦੀ ਵਰਤੋਂ ਕਰੀਦੀ ਆ। ਅਤੇ ਇਹਦੀ ਵੀ ਹੁਣ ਜਿੱਦਾਂ ਪਹਿਲਾਂ ਇਹ ਗਾਡਰ ਵਾਲਿਆਂ ਦੀ ਸੀਗੀ ਛੱਤ, ਹੁਣ ਸਾਰੀ ਦੁਬਾਰਾ ਡਿਵੈਲਪਮੈਂਟ ਹੋ ਰਹੀ ਆ ਸਾਰੀ, ਮਤਲਬ ਕਾਫੀ ਡਿਵੈਲਪਮੈਂਟ ਹੋ ਚੁੱਕੀ ਆ ਅਤੇ ਥੋੜ੍ਹੀ ਬਹੁਤ ਰਹਿੰਦੀ ਵੀ ਹੈਗੀ ਆ, ਜਿਵੇਂ ਕਿ ਉਹ ਅਗਲੇ ਸਾਲਾਂ ਵਿੱਚ ਉਮੀਦ ਕਰਦੇ ਹਾਂ ਵੀ ਕੀਤੀ ਜਾਊਗੀ ਪੂਰੀ।
ਮਤਲਬ ਕਿਤੇ ਨਾ ਕਿਤੇ ਡਿਵੈਲਪਮੈਂਟ ਹੋ ਰਹੀ ਹੈ। ਜੀ। ਬਿਲਕੁਲ, ਹੋਰ ਵੀ ਇੱਥੇ ਜਿਹੜੇ ਬਜ਼ੁਰਗ ਨੇ ਉਹਨਾਂ ਨਾਲ ਗੱਲ ਕਰਾਂਗੇ ਕਿਉਂਕਿ ਉਹ ਕਾਫੀ ਸਮੇਂ ਤੋਂ ਇੱਥੇ ਨੇ ਤੇ Diljeet dosanjh ਦੀ ਫੈਮਿਲੀ ਉਹਨਾਂ ਨੂੰ ਜਾਣਦੇ ਨੇ। ਸਤਿ ਸ਼੍ਰੀ ਅਕਾਲ ਬਾਪਾ ਜੀ, ਕੀ ਨਾਮ ਹੈ ਤੁਹਾਡਾ?
ਮੋਹਨ ਲਾਲ।
ਮੋਹਨ ਜੀ, ਤੁਸੀਂ ਕਾਫੀ ਜਾਣਦੇ ਹੋ ਦੋਸਾਂਝ ਫੈਮਿਲੀ ਬਾਰੇ। ਦੱਸੋ ਪਹਿਲਾਂ ਤਾਂ ਦੋਸਾਂਝ ਫੈਮਿਲੀ ਤੇ ਉਹਨਾਂ ਦੇ ਜਿਹੜੇ ਖਾਸ ਕਰ Diljeet dosanjh ਨੇ, ਕਿਵੇਂ ਦਾ ਉਹਨਾਂ ਦਾ ਪਿੰਡ ਦੇ ਲੋਕਾਂ ਦੇ ਨਾਲ ਰਾਬਤਾ ਰਿਹਾ?
ਇਹ ਲੜਕੇ ਨੇ ਆਪ ਨੂੰ ਸਾਰਾ ਕੁਝ ਦੱਸ ਦਿੱਤਾ, ਕਿਉਂਕਿ ਇਹਨਾਂ ਦਾ ਕਲਾਸ ਫੈਲੋ ਆ। ਕਿਉਂਕਿ ਮੈਂ ਆਰਮੀ ਸੀਗਾ, ਇਸ ਕਾਰਨ ਮੈਨੂੰ ਉਹਦੇ ਬਾਰੇ ਇੰਨਾ ਜਾਣਕਾਰੀ ਨਹੀਂ ਆ, ਕਿਉਂਕਿ ਉਹ ਪੜ੍ਹਦਾ ਹੀ ਬਾਹਰ ਚਲ ਗਿਆ ਉੱਧਰ ਲੁਧਿਆਣੇ।
ਤੇ ਜਦੋਂ ਇੱਥੇ ਪੜ੍ਹਦੇ ਸੀ ਉਦੋਂ ਤੁਹਾਨੂੰ ਮਿਲਦੇ ਸੀ?
ਮੈਂ ਇਕੱਠੇ ਮੈਂ ਰਹਿੰਦਾ ਹੀ ਨਹੀਂ ਸੀ ਇੱਥੇ, ਮੈਂ ਖੁਦ ਆਰਮੀ 'ਚ ਸੀਗਾ ਕਿ ਨਹੀਂ, ਆਰਮੀ 'ਚ ਤਾਂ ਛੁੱਟੀ ਆਉਂਦਾ ਹੈਗਾ ਬਸ। ਮੈਂ ਘੱਟ ਹੀ ਰਿਹਾ।
ਪਰ ਹੁਣ ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਦੀ ਫੈਮਿਲੀ ਮੈਂਬਰਸ ਨੂੰ ਗਏ ਜਾਂ ਉਹਨਾਂ ਨੂੰ ਗਏ?
ਫੈਮਿਲੀ ਦਾ ਮੈਂਬਰ ਹੁਣੇ ਉਹਦੇ ਚਾਚੇ ਦੀ ਡੈਥ ਹੋਈ ਆ, ਆਉਂਦੇ ਰਹੇ ਆ, ਫਾਦਰ ਵੀ ਆਉਂਦਾ ਰਿਹਾ, ਉਹਦੀ ਮਦਰ ਵੀ ਆਉਂਦੀ ਰਹੀ ਆ, ਉਹਦੀ ਚਾਚੀ ਵੀ ਸੀਗੀ ਇੱਥੇ, ਇੱਧਰ ਤਾਈ ਹਰੇ ਵੀ ਇੱਥੇ ਹੀ ਆ।
ਪਰ ਇਹ ਜਦੋਂ ਕੋਈ ਸਮੱਸਿਆ ਜਾਂ ਪਿੰਡ ਦੀ ਨੂੰ ਲੈ ਕੇ ਜਾਂ ਫਿਰ ਅਗਰ ਪਿੰਡ ਨੂੰ ਲੈ ਕੇ ਵਿਕਾਸ ਦੀ ਗੱਲ ਕੀਤੀ ਜਾਵੇ ਤੇ ਦਲਜੀਤ ਨਾਲ ਇਸ ਬਾਰੇ ਗੱਲ ਕੀਤੀ ਜਾਂਦੀ, ਉਹ ਸਹਿਯੋਗ ਕਰਦੇ ਜੀ?
ਦਲਜੀਤ ਤਾਂ ਲੁਧਿਆਣੇ ਰਹਿੰਦਾ ਹੀ ਜਾਂ ਹੈਕਟਰ, ਉਹਨੂੰ ਮਤਲਬ ਇਹਦੇ ਵਿੱਚ ਇੰਨਾ ਨਹੀਂ ਪਤਾ। ਦਲਜੀਤ ਨੂੰ ਐਵੇਂ ਕਹਿ ਦਈਏ।
ਗੱਲ ਕੀਤੀ ਡਿਵੈਲਪਮੈਂਟ ਦੀ ਤਾਂ ਡਿਵੈਲਪਮੈਂਟ ਕਿਵੇਂ ਦੀ ਹੋਈ ਪਿੰਡ ਦੀ? ਕਿਉਂਕਿ ਇੱਕ ਪਾਸੇ ਦੇਖਿਆ ਕਿ ਪੁਰਾਣੀ ਸੜਕ ਹੈਗੀ ਹੈ ਜਿਹੜੀ ਇੱਟਾਂ ਨਾਲ ਬਣੀ ਹੈ ਔਰ ਦੂਸਰੀ ਜਗ੍ਹਾ ਇੰਟਰਲੋਕਿੰਗ ਟਾਈਲਸ ਨਾਲ ਬਣੀ ਹੋਈ ਹੈ, ਮਤਲਬ
ਸਿਰਫ ਸੜਕ ਆਹ ਜਿਹੜੀ ਬਾਹਰਲੀ ਆ ਕਿ ਨਹੀਂ, ਇਹੀ ਇੱਟਾਂ ਦੀ ਰਹਿ ਗਈ ਆ, ਬਾਕੀ ਸਾਰੀਆਂ ਇੰਟਰਲੋਕ ਆ ਪਿੰਡ 'ਚ। ਇੱਕ ਸੜਕ ਨੂੰ ਛੱਡ ਕੇ ਕਿ ਨਹੀਂ, ਕਿਉਂਕਿ ਇਹ ਤਦ ਨਹੀਂ ਇੰਟਰਲੋਕ ਹੋਈ ਕਿਉਂਕਿ ਇਹ ਪੱਕੀ ਸੜਕ ਬਣਾਉਣੀ ਆ। ਉਹ ਗੁਰਦੁਆਰੇ ਤੋਂ ਤੱਕ ਬਣੀ ਉਹ ਪੱਕੀ ਸੜਕ, ਉਸ ਗੁਰਦੁਆਰੇ ਤੋਂ ਲੈ ਕੇ ਆਪਣੇ ਸਾਡਾ ਧਰਮਦੁਆਰਾ ਗੁਰਦੁਆਰਾ ਸਾਹਿਬ ਹੈ, ਉੱਥੇ ਤਾਂ ਪੱਕੀ ਬਣਨੀ ਆ। ਇਸ ਕਾਰਨ ਇਹ ਨਹੀਂ ਇੰਟਰਲੋਕ ਕੀਤੀ।
ਪਰ ਹਜੇ ਵੀ ਦੇਖਿਆ ਕਿ ਪੁਰਾਣੀਆਂ ਨਾਲੀਆਂ ਨੇ ਇੱਥੇ ਹਜੇ ਵੀ, ਤੇ ਸੀਵਰੇਜ ਦਾ ਜਿੱਥੇ ਤੱਕ ਗੱਲ ਕੀਤੀ ਜਾਵੇ, ਕਿਉਂਕਿ ਹੁਣ ਤਾਂ ਕਈ ਪਿੰਡਾਂ 'ਚ ਵੀ ਸੀਵਰੇਜ ਵੀ ਪੈ ਰਹੇ ਨੇ, ਤੇ ਇੱਥੇ ਸੀਵਰੇਜ ਦਾ ਜਿਹੜਾ ਕੰਮ ਮੁਕੰਮਲ ਹੋ ਚੁੱਕਾ?
ਨਹੀਂ, ਮੁਕੰਮਲ ਨਹੀਂ ਹੋਇਆ, ਥੋੜ੍ਹਾ ਬਹੁਤਾ ਹੋਇਆ। ਆਹ ਸੜਕ ਜਿਹੜੀ ਇੱਧਰਲੀ ਹੈ ਕਿ ਨਹੀਂ, ਇਹ 'ਤੇ ਸੀਵਰੇਜ ਪਾਇਆ ਅਤੇ ਬਾਕੀ ਇੱਧਰਲੀ ਰਹਿੰਦੀ ਆ, ਪੂਰਾ ਨਹੀਂ ਹੋਇਆ, ਕੰਪਲੀਟ ਨਹੀਂ ਹੋਇਆ ਸੀਵਰੇਜ ਦਾ, ਥੋੜ੍ਹਾ ਬਹੁਤਾ ਹੋਇਆ।
ਕਿੰਨਾ ਕੁ ਸਮੇਂ ਹੋ ਗਿਆ ਹੈ ਡਿਵੈਲਪਮੈਂਟ ਦੇ ਕੰਮ?
ਇਹ ਡਿਵੈਲਪਮੈਂਟ ਜਿੰਨਾ ਚਿਰ ਸਰਪੰਚ ਕਰਦਾ ਹੀ ਰਿਹਾ ਵਿਚਾਰਾ, ਉਹਨੇ ਬਹੁਤ ਕੋਸ਼ਿਸ਼ ਕੀਤੀ ਆ ਕੰਮ ਕਰਨ ਨੂੰ।
dosanjh ਫੈਮਿਲੀ ਵੱਲੋਂ ਸਹਿਯੋਗ ਕੀਤਾ ਗਿਆ ਪਿੰਡ ਦਾ ਡਿਵੈਲਪਮੈਂਟ ਨੂੰ ਲੈ ਕੇ?
ਇਹ ਆਪਣੇ ਆਉਂਦੇ ਰਹੇ ਪੈਸੇ ਗੌਰਮੈਂਟ ਦੇ, ਗ੍ਰਾਂਟਾਂ ਦੇ ਨਾਲ ਹੀ ਹੋਈ ਆ।
ਇਹ ਫੈਮਿਲੀ ਵੱਲੋਂ ਕੋਈ ਸਪੋਰਟ ਹੋਈ dosanjh ਵੱਲੋਂ ਜਾਂ ਦਲਜੀਤ ਵੱਲੋਂ?
ਨਹੀਂ ਨਹੀਂ ਨਹੀਂ, ਉਹਨਾਂ ਵੱਲੋਂ ਨਹੀਂ ਕੋਈ ਸਪੋਰਟ ਹੋਈ।
ਅੱਛਾ, ਉਹਨਾਂ ਵੱਲੋਂ ਕੋਈ ਨਹੀਂ ਹੋਈ?
ਉਹਨਾਂ ਵੱਲੋਂ ਨਹੀਂ ਕੋਈ ਸਪੋਰਟ ਹੋਈ।
ਹਾਂ।
ਇਹ ਤਾਂ ਪਿੰਡ ਦੀ ਡਿਵੈਲਪਮੈਂਟ ਜਿਹੜੇ NRI ਬਾਹਰ ਗਏ ਉਹ ਉਹਨਾਂ ਨੇ ਪੈਸੇ ਭੇਜੇ ਆ।
ਅੱਛਾ।
ਹਾਂ, ਜਾਂ ਉਹਦੇ ਚਾਚੇ ਨੇ ਵੀ ਭੇਜੇ ਆ, ਹੋਰ ਉਹਨਾਂ ਨੇ ਦਿੱਤੇ ਆ, ਉਹਨਾਂ ਦੇ ਬਜ਼ੁਰਗਾਂ ਨੇ ਦਿੱਤੇ ਆ, ਅਤੇ ਉਹਦੇ ਵੱਲੋਂ ਨਹੀਂ। ਉਹ ਤਾਂ ਮੈਂ ਕਦੀ ਦੇਖਿਆ ਹੀ ਨਹੀਂ, ਮੈਂ ਕਹਿੰਦਾ ਝੂਠ ਬੋਲਦਾ, ਐਵੇਂ ਝੂਠ ਬੋਲੀ ਜਾਈ ਹੈ। ਅਤੇ ਮੁੰਡਿਆਂ ਨੇ ਦੇਖਿਆ ਹੋਊਗਾ, ਮੈਂ ਤਾਂ ਹਾਲੇ ਤੱਕ ਦੇਖਿਆ ਨਹੀਂ ਕਦੇ ਉਹ ਦਲਜੀਤ ਨੂੰ।
ਕਿਹਨੂੰ ਨਹੀਂ ਦੇਖਿਆ? ਅੱਛਾ, ਮਤਲਬ ਉਹ ਤਾਂ ਕਹਿ ਰਹੇ ਕਿ 2022 ਚ ਆਏ ਸੀਗੇ ਤੇ ਅੱਧਾ ਘੰਟਾ ਮਿਲ ਕੇ।
ਉਹ ਮੇਰੀ ਗੱਲ, ਮੈਂ ਨਹੀਂ, 2022 'ਚ ਆਇਆ, ਮੈਂ ਪਤਾ ਨਹੀਂ ਕਿੱਥੇ ਹੋਊਂਗਾ, ਫਗਵਾੜੇ ਘੁੰਮਣ ਗਿਆ ਹੋਊਗਾ ਸਾਈਕਲ।
ਤਸਵੀਰਾਂ ਦੇਖ ਰਹੇ ਹੋ dosanjh kala ਪਿੰਡ ਦੀਆਂ ਨੇ ਔਰ ਜਿਹੜਾ DILJIT DOSANJH ਦਾ ਘਰ ਇਸੀ ਪਿੰਡ ਦੇ ਵਿੱਚ ਹੈ ਔਰ ਇਸ ਪਿੰਡ ਦੇ ਵਿੱਚ ਜਿਹੜਾ ਕਈ ਜਗ੍ਹਾ ਡਿਵੈਲਪਮੈਂਟ ਹੋਣ ਦੇ ਕੰਮ ਹੋਣੇ ਬਾਕੀ ਨੇ। ਜਿਵੇਂ ਕਿ ਅਸੀਂ ਜਿਹੜੇ ਬਜ਼ੁਰਗ ਸੀ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਹੈ ਕਿ ਇੱਥੇ ਜਿਹੜਾ ਹਜੇ ਕਈ ਜਗ੍ਹਾ ਡਿਵੈਲਪਮੈਂਟ ਹੋ ਚੁੱਕੀ ਹੈ ਤੇ ਕਈ ਜਗ੍ਹਾ ਡਿਵੈਲਪਮੈਂਟ ਹੋਣੀ ਹੈ। ਤੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਹੈ ਆਖਿਰ ਉਹਨਾਂ ਦਾ ਇਸ ਨੂੰ ਲੈ ਕੇ। ਤੇ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਈਏ, DILJIT DOSANJH ਦੇ ਘਰ ਦੀਆਂ ਤਸਵੀਰਾਂ ਨੇ ਔਰ ਕਾਫੀ ਮਹੀਨਿਆਂ ਤੋਂ ਜਿਹੜਾ ਇਹ ਘਰ ਬੰਦ ਹੈ, ਇਸ ਸਮੇਂ ਇੱਥੇ ਕੋਈ ਆ ਜਾ ਨਹੀਂ ਰਿਹਾ ਹੈਗਾ। ਔਰ ਇਹ ਵੀ ਦੱਸ ਦਈਏ ਕਿ ਉਹਦੇ ਫੈਮਿਲੀ ਮੈਂਬਰਸ ਜਿਹੜੇ ਨੇ ਉਹ ਵੀ ਵਿਦੇਸ਼ ਚਲੇ ਗਏ ਨੇ, ਕਿ ਜਿਵੇਂ ਪਿੰਡ ਵਾਲਿਆਂ ਨੇ ਦੱਸਿਆ ਹੈ ਕਿ ਪਿੰਡ ਦੀ ਪੜ੍ਹਾਈ ਕਰਨ ਦੇ ਬਾਅਦ ਉਹ ਲੁਧਿਆਣੇ ਸ਼ਿਫਟ ਹੋ ਗਏ ਸੀ। ਲੁਧਿਆਣੇ ਦੇ ਬਾਅਦ ਜਿਹੜਾ ਉਸਦੇ ਫਾਦਰ ਇੱਥੇ ਰਹਿੰਦੇ ਸੀਗੇ, ਲੇਕਿਨ ਕੁਝ ਮਹੀਨਿਆਂ ਤੋਂ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਵੀ ਬਾਹਰ ਚਲੇ ਗਏ ਇਲਾਜ ਲਈ। ਤੇ ਫਿਲਹਾਲ ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਦੀਆਂ ਸੜਕਾਂ ਦੀਆਂ ਵੀ ਹੈ ਕਿ ਇੱਕ ਪਾਸੇ ਜਿਹੜੀ ਪਿੰਡ ਦੀ ਸੜਕ ਬਣੀ ਹੋਈ ਹੈ ਪੁਰਾਣੀ ਇੱਟਾਂ ਦੇ ਨਾਲ ਜਿਹੜੀ ਬਣਾਈ ਗਈ ਹੈ, ਇੱਟਾਂ ਦੇ ਨਾਲ ਜਿਹੜੀ ਸੜਕਾਂ ਪਿੰਡਾਂ 'ਚ ਅਕਸਰ ਤੁਸੀਂ ਦੇਖਣ ਨੂੰ ਮਿਲਦੀਆਂ ਸਨ, ਔਰ ਦੂਸਰੇ ਪਾਸੇ ਇੰਟਰਲੋਕਿੰਗ ਟਾਈਲ ਦੇ ਨਾਲ ਵੀ ਸੜਕ ਬਣਾਈ ਗਈ ਹੈ। ਡਿਵੈਲਪਮੈਂਟ ਹੋਈ ਹੈ।
ਡਿਵੈਲਪਮੈਂਟ ਬਥੇਰੀ ਹੋਈ ਹੈ, ਨਵੇਂ ਸਰਪੰਚ ਨੇ ਬਹੁਤ ਵਧੀਆ ਕੀਤਾ ਹੈ।
ਪਰ ਆਹ ਜਿੱਦਾਂ ਹੁਣ ਦੇਖਿਆ ਕਿ ਪੁਰਾਣੀ ਜਿਹੜੀ ਇੱਟਾਂ ਦੇ ਨਾਲ ਸੜਕ ਬਣੀ ਪਈ ਹੈ, ਇੱਕ ਪਾਸੇ ਇੰਟਰਲੋਕਿੰਗ ਟਾਈਲਾਂ ਨਾਲ ਵੀ ਬਣਾਈ ਗਈ ਹੈ।
ਇਹ ਪਾਸ ਕੀਤੀ ਸੀ ਸਰਪੰਚ ਸਾਹਿਬ ਉਹਨਾਂ ਨੇ ਪੱਕੀ ਲੁੱਕ ਵਾਲੀ, ਉੱਥੋਂ ਲੈ ਕੇ ਗੁਰਦੁਆਰੇ ਸਾਹਿਬ ਤੱਕ, ਤੇ ਇਹ ਕਿ ਮਨਜ਼ੂਰ ਹੋਈ, ਉਹ ਹੋ ਜੂਗੀ, ਬਣ ਜਾਊਗੀ। ਬਾਕੀ ਸਾਰੀਆਂ ਬਣਾਈਆਂ ਸਰਪੰਚ ਸਾਹਿਬ ਨੇ, ਬਹੁਤ ਵਧੀਆ ਬਣਾਈਆਂ। ਬਹੁਤ ਪੜ੍ਹੇ ਲਿਖੇ ਆ, ਬੈਂਕ ਦੇ ਮੈਨੇਜਰ ਰਿਟਾਇਰ ਆ, ਬਹੁਤ ਚੰਗੇ ਬੰਦੇ ਆ। ਅਸੀਂ ਤਾਂ ਗਾਹਾਂ ਵੀ ਚਾਹੁੰਦੇ ਵੀ ਉਹੀ ਆਉਣ।
ਤੇ ਜੇ DILJIT DOSANJH ਦੀ ਗੱਲ ਕੀਤੀ ਜਾਵੇ, ਕਿਉਂਕਿ ਉਹ ਇੱਥੇ ਦੇ ਹੀ ਨੇ, ਜੰਮਪਲ ਉਹਨਾਂ ਦਾ ਇੱਥੇ ਹੋਇਆ ਔਰ ਇੱਥੋਂ ਹੀ ਉਹ ਜਿਹੜਾ ਸ਼ਹਿਰਾਂ ਵੱਲ ਰੁਖ ਕੀਤਾ ਸੀ ਤੇ ਹੁਣ ਇੱਕ ਵੱਡੇ ਸਟਾਰ ਬਣ ਚੁੱਕੇ ਨੇ, ਕਿ ਉਹਨਾਂ ਵੱਲੋਂ ਵੀ ਪਿੰਡ ਲਈ ਕੋਈ ਵਿਕਾਸ ਕੀਤਾ ਜਾਂਦਾ ਹੈ ਜਾਂ ਪਿੰਡ ਵਾਸੀਆਂ ਲਈ ਕੋਈ ਅਗਰ ਮੁਸੀਬਤ ਆਉਂਦੀ ਹੈ ਤੇ ਉਹ ਖੜੇ ਹੁੰਦੇ ਨਜ਼ਰ ਆਉਂਦੇ?
ਹਾਂ, ਬਹੁਤ ਕਰਦੇ ਆ ਪਿੰਡ ਵਾਸਤੇ, ਬਹੁਤ ਚੰਗੇ ਕੰਮ ਕੀਤੇ ਉਹਨਾਂ ਨੇ। ਉਹਨਾਂ ਦੇ ਚਾਚੇ ਹੋਣੀ ਵੀ ਆਪਣੇ ਮਾਸਟਰ
ਸ਼ਿੰਗਾਰਾ ਸਿੰਘ, ਮਾਸਟਰ ਸ਼ਿੰਗਾਰਾ ਸਿੰਘ ਹੁਣੀ ਬਹੁਤ ਵਧੀਆ ਕੰਮ ਕੀਤਾ ਉਹਨਾਂ, ਜਾਣੀ ਕਿ ਪੂਰਾ ਨਾਂ ਰੋਸ਼ਨ ਸੀਗਾ ਉਹਨਾਂ ਦੁਨੀਆ ਤੇ ਜਾਣੀ ਕਿ ਸ਼ੰਭੂ ਬਾਰਡਰ ਤੇ ਇਹਨੇ ਬੜੀ ਮਦਦ ਦਿੱਤੀ, ਬਹੁਤ ਵਧੀਆ DILJIT DOSANJH ਨੇ।
ਉਹਨਾਂ ਨੇ ਪਿੰਡ
ਇਸ ਵੇਲੇ ਵੀ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਆ ਤੇ ਸਾਡੇ ਵੱਲ ਕੋਈ ਵੀ ਇੱਦਾਂ ਦੀ ਆ ਤੇ ਹੈਲਪ ਕਰਨ ਨੂੰ ਬਹੁਤ ਤਿਆਰ ਬੈਠੇ ਆ। ਬਹੁਤ ਬੰਦੇ ਚੰਗੇ ਆ। ਉਹਨਾਂ ਦਾ ਪਿਤਾ ਜੀ ਆ, ਉਹ ਵੀ ਬਹੁਤ ਪਹਿਲਾਂ ਤੋਂ ਇੱਥੇ ਜਦੋਂ ਰਿਟਾਇਰ ਵੀ ਹੋਏ ਆ। ਕੋਈ ਵੀ ਸਾਡਾ ਪਿੰਡ ਦਾ ਕੰਮ ਹੋਵੇ ਮੋਹਰੇ ਬਾਰ ਮੋਹਰ ਹੋ ਕੇ ਕਰਦੇ ਆ।
ਸਟਾਰ ਬਣਨ ਦੇ ਬਾਅਦ ਦਿਲਜੀਤ ਇੱਥੇ ਆਉਂਦਾ ਹੈ?
ਆਉਂਦਾ।
ਹਾਂ, ਆਉਂਦਾ ਜੀ, ਸਾਰਿਆਂ ਨੂੰ ਪਹਿਲਾਂ ਬਿਲਕੁਲ ਮਿਲ ਕੇ ਜਾਂਦਾ ਇੱਦਾਂ। ਹਾਂਜੀ, ਮਿਲ ਕੇ ਜਾਂਦਾ ਇੱਦਾਂ।
ਤੇ ਪਿੰਡ ਦੇ ਲੋਕਾਂ ਨੂੰ ਮਿਲਦੇ ਨੇ, ਪਿੰਡ ਦੀ ਫੈਮਿਲੀ ਨੂੰ ਮਿਲਦੇ ਸੀਗੇ?
ਬਿਲਕੁਲ ਬਿਲਕੁਲ ਜੀ, ਇਹ ਜਿਹੜੇ ਆਪਣੇ ਆਂਢ ਗੁਆਂਢ ਸਾਰਿਆਂ ਨੂੰ ਮਿਲ ਕੇ ਜਾਂਦਾ ਇੱਦਾਂ। ਕੋਈ ਇੱਦਾਂ ਦੀ ਨਫ਼ਰਤ ਵਾਲੀ ਗੱਲ ਕੋਈ ਨਹੀਂ ਹੈ ਦਿਲ 'ਚ, ਬਹੁਤ ਪਿਆਰ ਰੱਖਦਾ ਹੈ ਜੀ।
ਪਰ ਜਿਹੜੀ ਡਿਵੈਲਪਮੈਂਟ ਹੈ ਉਹ ਅਸੀਂ ਦੇਖੀ ਹੈ ਕਿ ਡਿਵੈਲਪਮੈਂਟ ਪ੍ਰੋਪਰ ਤਰੀਕੇ ਨਾਲ ਹਜੇ ਹੋਈ ਨਹੀਂ, ਕਾਫੀ ਲੰਬਾ ਰੋਡ ਹੈ ਜਿਹੜਾ ਸਿਰਫ ਇੱਟਾਂ ਨਾਲ ਹੀ ਬਣਿਆ ਹੋਇਆ ਹੈ।
ਬਿਲਕੁਲ ਜੀ, ਇਹ ਹੁਣ ਪਾਸ ਕਰ ਦਿੱਤਾ ਕਹਿੰਦੇ।
ਮੈਂ ਤੁਹਾਨੂੰ ਦੱਸਿਆ ਮਨਜ਼ੂਰ ਹੋਈ ਉਹ, ਸਰਪੰਚ ਸਾਹਿਬ ਨੇ ਮਨਜ਼ੂਰ ਕਰਾਈ ਉਹ ਸੜਕ।
ਹੂੰ ਹੂੰ
ਇਹ ਲੋਕਾਂ ਵਾਲੀ ਸੜਕ ਬਣਨੀ ਆ। ਕੁਝ ਸਰਕਾਰਾਂ ਦਾ ਕੰਮ ਵੀ ਹੋ ਜਾਂਦਾ, ਕਿਸੇ ਵੇਲੇ ਪੈਸਾ ਨਹੀਂ ਹੁੰਦਾ ਸਰਕਾਰਾਂ ਕੋਲ ਦੇਣ ਵਾਸਤੇ।
ਹੂੰ ਹੂੰ
ਬਾਕੀ ਸਰਪੰਚ ਸਾਹਿਬ ਦਾ ਪੂਰਾ ਜ਼ੋਰ ਲੱਗਾ ਆ ਇੱਥੇ ਆ ਸੜਕ ਪੂਰੀ ਬਣਨ ਲਈ ਪੱਕੀ। ਹੋਰ ਵੀ ਹਾਂਜੀ, ਉਹ ਨਵੀਂ ਸੜਕ ਬਣਾਈ ਆ ਸਰਹਾਲਾ ਰੋਡ ਤੋਂ ਨਨਵਿਆਰੇ ਨੂੰ ਜੋੜੀ ਆ dosanjh kala ਦੀ, ਬਹੁਤ ਸੋਹਣੀ ਸਰਪੰਚ ਸਾਹਿਬ ਉਹਨਾਂ ਨੂੰ ਉਹ ਸੜਕ ਆਪਣੀ ਨਿਗਰਾਨੀ ਹੇਠ ਬਣਾਈ ਆ।
ਮਤਲਬ ਛੇਤੀ ਡਿਵੈਲਪਮੈਂਟ ਹੁੰਦੀ ਨਜ਼ਰ ਆਏਗੀ। ਪਰ ਜਿਵੇਂ ਹੁਣ ਲੋਕਾਂ ਨੇ ਦੱਸਿਆ ਕਿ ਕਾਫੀ ਚਿਰ ਤੋਂ ਨਾ ਫੈਮਿਲੀ ਇੱਥੇ ਨਾ ਉਹ ਖੁਦ ਆ ਰਹੇ ਹੈਗੇ ਨੇ, ਕਹਿੰਦੇ 22 ਦੇ ਬਾਅਦ ਤੋਂ ਆਏ ਨਹੀਂ।
ਕੌਣ?
dosanjh।
Diljit ਸਾਹਿਬ?
ਹਾਂਜੀ।
ਉਹਨਾਂ ਬਾਰੇ ਆਪਾਂ ਨੂੰ ਬਹੁਤਾ ਨਹੀਂ ਹੈਗਾ ਪਤਾ ਜੀ। ਜੋ ਇਸ ਪਾਸੇ ਵੀ ਘੱਟੇ ਆਈਦਾ ਆ, ਇਹਨਾਂ ਦਾ ਇਹ ਪਾਸਾ ਬੂਟੇ ਹੋਣਾ ਦਾ, ਇਹਨਾਂ ਦਾ ਪਾਸਾ ਇਹ ਆ।
ਮਾਤਾ ਜੀ ਮਤਲਬ ਮਾਤਾ ਜੀ ਹੁਣੀ ਉਹ ਵੀ ਇੱਦਾਂ ਠੀਕ ਨਹੀਂ ਹੈਗੇ, ਉਹ ਵੀ ਉੱਥੇ ਕੋਲ ਰਹਿੰਦੇ, ਫਿਰ ਆਉਣਾ ਵੀ ਕਿਹੜੇ ਜੋ ਸਟਾਰ ਬਣ ਗਏ ਆ ਤੇ ਉੱਥੇ ਹੀ ਰਹਿਣਾ ਉਹਨਾਂ ਨੇ ਹੁੰਦਾ। ਇਸ ਕਰਕੇ ਇੱਥੇ ਵੀ ਤਾਂ ਆਉਣ ਜੇ ਉਹਨਾਂ ਕੋਲ ਰਹਿੰਦਾ ਹੋਏ ਤਾਂ। ਚਾਚਾ ਜੀ ਵੀ ਉਹਦੇ ਪੂਰੇ ਹੋ ਗਏ ਆ, ਸ਼ਿਕਾਰਾ ਸਿੰਘ ਮਾਸਟਰ, ਉਹ ਦੂਸਰੇ ਜਿਹੜਾ ਹੁਣ ਚਾਚੀ ਜੀ ਬਾਹਰ ਚਲ ਗਏ ਆ, ਉਹ ਸੈਕਟਰ ਵੀ ਬਾਹਰ ਚਲ ਗਿਆ, ਫਿਰ ਉਹਨਾਂ ਦਾ ਰਹਿਣਾ ਕਿਹਨਾਂ ਕੋਲ? ਇੱਦਾਂ ਨਾ ਆਪਣੇ ਸਟਾਰ ਹੈਗੇ ਆ, ਆਪਣੇ ਮਾਂ ਬਾਪ ਨੂੰ ਕੋਲ ਰੱਖਦੇ ਆ, ਤੇ ਰੱਖਣਾ ਚਾਹੀਦਾ ਆ। ਪਰਮਾਤਮਾ ਇੱਕ ਰੱਬ ਆ, ਉਹਨਾਂ ਨਾਲ ਰੱਖਣਾ ਚਾਹੀਦਾ ਆਪਣਾ।
ਕੀ ਲੱਗਦਾ ਤੁਸੀਂ DILJIT DOSANJH ਦੇ?
ਮੈਂ ਜੀ ਉਹਦੇ ਤਾਇਆ ਜੀ ਦਾ ਲੜਕਾ।
ਹਾਂ, ਕਿੰਨਾ ਸਮਾਂ ਹੋ ਗਿਆ ਹੈ ਕਿ DILJIT DOSANJH ਹਜੇ ਪਿੰਡ ਨਹੀਂ ਆਏ ਨੇ ਤੇ DILJIT DOSANJH ਇੱਕ ਵੱਡੇ ਜਿਹੜੇ ਸਿੰਗਰ ਬਣ ਗਏ ਨੇ, ਐਕਟਰ ਵੀ ਬਣ ਗਏ ਨੇ ਹੁਣ, ਤੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪਿੰਡ ਤਾਂ ਆਏ ਆ ਉਹ, ਪਿੰਡ ਤਾਂ ਆਉਂਦੇ ਰਹਿੰਦੇ ਜਿੱਦਾਂ। ਹੁਣ ਇਸ ਟਾਈਮ ਉਹ ਵਿਦੇਸ਼ ਗਏ ਆ, ਇੰਗਲੈਂਡ ਦੇ ਵਿੱਚ, ਉਹਦੇ ਹੁਣ ਅਕਤੂਬਰ 'ਚ ਸ਼ੋਅ ਆ ਤੇ ਉੱਧਰ ਗਏ।
ਤੇ ਜੇ ਗੱਲ ਕੀਤੀ ਜਾਵੇ ਤੇ ਪਿੰਡ ਲਈ ਕੀ ਕੀਤਾ ਉਹਨਾਂ ਨੇ, ਪਿੰਡ ਦੇ ਲੋਕਾਂ ਲਈ, ਕਿਉਂਕਿ ਇੱਕ ਵੱਡੇ ਸਟਾਰ ਬਣਨ ਦੇ ਬਾਅਦ ਜਿਹੜਾ ਪਿੰਡ ਦੀ ਨੁਹਾਰ ਬਦਲਦੀ ਨਜ਼ਰ ਆਈ।
ਹਾਂ, ਪਿੰਡ ਦੇ ਵਿੱਚ ਉਹ ਜਦੋਂ ਵੀ ਸਾਡੇ ਪਿੰਡ ਦਾ ਕੋਈ ਵੀ ਇੱਥੇ ਵੈਲਫੇਅਰ ਸੁਸਾਇਟੀ ਚੱਲਦੀ ਹੈ, ਜਦੋਂ ਵੀ ਉਹ ਜਾਂਦੇ ਆ ਉਹ ਉਹਨਾਂ ਦੀ ਮਦਦ ਕਰਦੇ ਆ। ਇੱਦਾਂ ਨਹੀਂ ਹੈਗਾ ਮਤਲਬ ਉਹ ਥੋੜ੍ਹਾ ਜਿਹਾ ਉਹਦਾ ਤੁਹਾਨੂੰ ਪਤਾ ਵੀ ਉਹਦੀ ਲਾਈਫ ਥੋੜ੍ਹੀ ਬਿਜ਼ੀ ਹੋਣ ਕਰਕੇ ਥੋੜ੍ਹਾ ਜਿਹਾ ਪਿੰਡ ਘੱਟ ਆ ਹੁੰਦਾ, ਉੱਦਾਂ ਦਾ ਮਤਲਬ ਉਹ ਫੋਨ ਵਗੈਰਾ 'ਤੇ ਮਿਲਦੇ ਰਹਿੰਦੇ ਨੇ।
ਉਹਨਾਂ ਦੇ ਅਗਰ ਪਿੰਡ ਦੀ ਗੱਲ ਕੀਤੀ, ਡਿਵੈਲਪਮੈਂਟ ਕਿਵੇਂ ਦੀ ਦੇਖ ਰਹੇ ਹੋ? ਕਿਉਂਕਿ ਕੋਈ ਜਗ੍ਹਾ ਡਿਵੈਲਪਮੈਂਟ ਹੋਈ, ਕੋਈ ਜਗ੍ਹਾ ਹੋਈ ਨਹੀਂ, ਕੋਈ ਜਗ੍ਹਾ ਪੁਰਾਣੀ ਸੜਕ ਹੈਗੀ ਪਿੰਡ ਵਾਲੀ ਤੇ ਕੋਈ ਜਗ੍ਹਾ ਇੰਟਰਲੋਕਿੰਗ।
ਹਾਂ, ਉਹ ਤਾਂ ਫਿਰ ਹੁਣ ਥੋੜ੍ਹਾ ਹੁੰਦਾ ਹੀ ਆ, ਫਰਕ ਪੈਂਦਾ ਹੀ ਆ ਭਾਜੀ, ਫਿਰ ਕਿਉਂਕਿ ਪਿੰਡ ਦੇ ਵਿੱਚ ਪੰਚਾਇਤਾਂ ਦੇ ਸਹਿਯੋਗ ਨਾਲ ਜਾਂ ਪੈਸੇ ਦੇ ਸਹਿਯੋਗ ਨਾਲ ਉਹ ਤਾਂ ਹੋਣਾ ਮਤਲਬ ਉਹਦੇ ਕਰਕੇ ਥੋੜ੍ਹਾ ਹੈਗਾ ਆ, ਪਰ ਹੁਣ ਐਤਕੀ ਕਾਫੀ ਕੰਮ ਹੋ ਰਿਹਾ ਉੱਦਾਂ ਪਿੰਡ ਦੇ ਵਿੱਚ। ਤੇ ਆਹੀ ਸੜਕ ਰਹਿ ਗਈ ਸਾਡੇ ਹੁਣ ਮੈਨੂੰ ਲੱਗਦਾ, ਬਾਕੀ ਤਾਂ ਤਕਰੀਬਨ ਹੋ ਗਈ ਸਾਰੀਆਂ।
ਕਹਿੰਦੇ ਕਿ ਕਹਿ ਰਹੇ ਕਿ ਉਹ ਇੱਥੇ ਆਉਂਦੇ ਨੇ ਤਾਂ ਗੱਲ ਕੀ ਕਰੀਏ ਅਸੀਂ, ਮਤਲਬ ਕਿਤੇ ਨਾ ਕਿਤੇ
ਉਹ ਫਿਰ ਇੱਦਾਂ ਹੋ ਜਾਂਦਾ ਭਾਜੀ, ਜਦੋਂ ਵੀ ਉਹ ਆਉਂਦੇ ਆ ਉਹ ਚੱਕਰ ਕੀ ਪੈਂਦਾ ਵੀ ਹੱਲੇ ਉਹ ਆਣ ਕੇ ਖੜ੍ਹੇ ਹੁੰਦੇ ਆ, ਜਦੋਂ ਸਾਡੇ ਤੱਕ ਤਾਂ ਮੌਕਾ ਹੀ ਨਹੀਂ ਘਰ ਦੀ ਗੱਲ ਹੋਣ ਦਾ, ਜਦ ਤੱਕ ਇੰਨਾ ਕੁ ਇਕੱਠ ਹੋ ਜਾਂਦਾ। ਇੱਕ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦਾ ਜਮਾਨਾ ਕਰਕੇ ਇੱਕ ਦੂਜੇ ਨੂੰ ਲੋਕ ਦੱਸ ਦਿੰਦੇ ਪਿੰਡ ਆ ਗਿਆ, ਪਿੰਡ ਆ ਗਿਆ, ਉਹਦੇ ਕਰਕੇ ਲੋਕੀ ਇੰਨੇ ਇਕੱਠੇ ਹੋ ਜਾਂਦੇ। ਤੇ ਉਹ ਤਾਂ ਹੁਣ ਇੱਦਾਂ ਹੋ ਜਾਂਦਾ ਵੀ ਜਦੋਂ ਕੋਈ ਵੀ ਆਉਂਦਾ ਰੱਛੇ ਹੀ ਇੰਨਾ ਪੈ ਜਾਂਦਾ। ਤੇ
ਕੀ ਕਹਿਣਾ ਚਾਹੁੰਦੇ ਹੋ DILJIT DOSANJH?
ਕਹਿਣਾ ਕੀ ਹੈ, ਠੀਕ ਹੈ, ਉਹ ਸੈੱਟ ਹੈ, ਬਸ ਆਪਣੀ ਲਾਈਫ ਦੇ ਵਿੱਚ ਖੁਸ਼ ਰਹੇ।